ਧੂਰੀ ਵਿਖੇ ਆਪਰੇਸ਼ਨ ਪ੍ਰਹਾਰ ਦੋ ਦੇ ਸਬੰਧ ਵਿੱਚ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ DSP ਗੁਰਪ੍ਰੀਤ ਸਿੰਘ ਤੇ ਥਾਣਾ ਸਿਟੀ ਦੇ ਐਸਐਚਓ ਜਸਵੀਰ ਸਿੰਘ ਤੂਰ ਹਾਜ਼ਰ ਰਹੇ। ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਉਹ ਸੁਣਦੇ ਹਾਂ।
ਅ, ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੇ ਮਾਣਯੋਗ ਡੀਜੀਪੀ ਪੰਜਾਬ, ਐਸਐਸਪੀ ਸੰਗਰੂਰ ਜੀ ਦੀਆਂ ਡਾਇਰੈਕਸ਼ਨ ਦੇ ਮੁਤਾਬਕ ਅੱਜ ਇਹ ਅਸੀਂ ਧੂਰੀ ਸਿਟੀ ਦੇ ਵਿੱਚ ਬਾਜ਼ਾਰ ਦੇ ਵਿੱਚ ਫੁੱਟ ਪੈਟਰੋਲਿੰਗ ਕਰ ਰਹੇ ਹਾਂ, ਜਿਹਦੇ ਨਾਲ ਤੁਸੀਂ ਮੇਰੇ ਨਾਲ ਦੇਖ ਸਕਦੇ ਹੋ, ਇਸ ਮੇਰੇ ਨਾਲ ਇੰਸਪੈਕਟਰ ਜਸਵੀਰ ਐਸਐਚਓ ਸਿਟੀ ਤੇ ਸਾਡੇ ਟ੍ਰੈਫਿਕ ਇੰਚਾਰਜ ਨੇ, ਹੋਰ ਸਾਡੇ ਨਾਲ ਫੋਰਸ ਹੈਗੀ ਆ। ਅੱਜ ਫੁੱਟ ਪੈਟਰੋਲਿੰਗ ਕਰਦੇ ਹੋਏ ਕੋਈ ਵੀ ਅਗਰ ਸਾਨੂੰ ਟ੍ਰੈਫਿਕ ਵਾਇਲੇਸ਼ਨ ਮਿਲਦੀ ਹੈ, ਉਹ 'ਤੇ ਕਾਰਵਾਈ ਕੀਤੀ ਜਾਊਗੀ, ਪ੍ਰੋਪਰ ਚਲਾਨ ਉਹਨਾਂ ਦੇ ਕੱਟੇ ਜਾਣਗੇ। ਜੇ ਕੋਈ ਐਨਕਰੋਚਮੈਂਟ, ਕੋਈ ਰੇਹੜੀ ਵਗੈਰਾ ਗਲਤ ਰੋਡ ਦੇ ਉੱਪਰ ਲੱਗੀ ਹੈ, ਜਿਸ ਦੇ ਵਿੱਚ ਸਾਨੂੰ ਟ੍ਰੈਫਿਕ ਦੇ ਵਿੱਚ ਦਿੱਕਤ ਆਉਂਦੀ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਤੇ ਜੇਕਰ ਕੋਈ ਸ਼ੱਕੀ ਪੁਰਸ਼ ਜਿਹੜੇ, ਖਾਸ ਕਰਕੇ ਸਾਡਾ ਫੋਕਸ ਰਹੂਗਾ ਟੂ ਵੀਲਰ ਦੇ ਉੱਪਰ, ਜਿਹੜੇ ਕੋਈ ਟ੍ਰਿਪਲ ਰਾਈਡਿੰਗ ਕਰਦੇ ਨੇ ਜਾਂ ਵਿਦਆਊਟ ਨੰਬਰ ਪਲੇਟ ਮੋਟਰਸਾਈਕਲ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾਊਗੀ ਤੇ ਬਣਦੀ ਕਾਰਵਾਈ ਕੀਤੀ ਜਾਊਗੀ।